ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ ਮੈਚਿੰਗ ਸੂਟ ਰਹਿਣਗੇ। ਕੋਟੇ ਦੀ ਸ਼ਰਟ ਹੋਏਗੀ, ਪ੍ਰਿੰਟਡ ਹੋਏਗੀ, ਦੁਪੱਟਾ ਵੀ ਕੋਟੇ ਦਾ ਪ੍ਰਿੰਟਡ ਰਹੇਗਾ। ਬਾਟਮ ਹੈ ਜਿਹੜੀ ਕੈਮਰਿਕ ਕਾਟਨ ਦੀ ਪਲੇਨ ਹੋਏਗੀ। ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਇਸ ਵਿੱਚ ਕਲਰ ਆਪਸ਼ਨ ਤੇ ਪ੍ਰਿੰਟ ਆਪਸ਼ਨ ਕਾਫੀ ਜ਼ਿਆਦਾ ਰਹੇਗੀ। ਇਹ ਕਾਫੀ ਸੋਹਣੇ ਸੋਹਣੇ ਪ੍ਰਿੰਟ ਨੇ ਤੇ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਸੋਹਣੀ ਹੋਏਗੀ। ਕੋਈ ਵੀ ਸੂਟ ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ ਤਾਂ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰਵਾ ਸਕਦੇ ਹੋ। ਪੇਮੈਂਟਸ ਹੈ ਜਿਹੜੀਆਂ ਇਹਨਾਂ ਦੀਆਂ ਆਨਲਾਈਨ ਹੋਣਗੀਆਂ, ਇਹਨਾਂ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈ। ਵਿਦਆਊਟ ਪੇਮੈਂਟ ਕੋਈ ਵੀ ਪਾਰਸਲ ਬੁੱਕ ਨਹੀਂ ਹੋਏਗਾ। ਇਹ ਵਾਲੇ ਸੂਟ ਜਾਰਜਟ ਦੇ ਆਲ ਓਵਰ ਸੂਟ ਰਹਿਣਗੇ। ਸ਼ਰਟ ਤੇ ਘੇਰੇ ਤੇ ਤੇ ਸਲੀਵਸ ਤੇ ਵਰਕ ਹੋਏਗਾ। ਦੁਪੱਟਾ ਜਿਹੜਾ ਜਾਰਜਟ ਦਾ ਰਹੇਗਾ, ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਹੋਣਗੇ। ਪ੍ਰਿੰਟਡ ਸ਼ਰਟ ਰਹੇਗੀ ਤੇ ਬਾਟਮ ਹੈ ਜਿਹੜੀ ਉਹ ਵਰਕ ਵਾਲੀ ਹੋਏਗੀ। ਇਹਨਾਂ ਵਿੱਚ ਵੀ ਕਲਰਸ ਆਪਸ਼ਨ ਤੇ ਪ੍ਰਿੰਟ ਆਪਸ਼ਨ ਕਾਫੀ ਜ਼ਿਆਦਾ ਰਹੇਗੀ। ਪ੍ਰਾਈਸਿਸ ਸਭ ਦੇ ਮੈਂਸ਼ਨ ਕੀਤੇ ਹੋਏ ਆ ਤੇ ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲਾ ਫੈਬਰਿਕ ਹੈ ਜਿਹੜਾ ਜਾਰਜਟ ਦਾ ਹੋਏਗਾ, ਪੂਰੇ ਫੈਬਰਿਕ ਉੱਤੇ ਵਰਕ ਰਹੇਗਾ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ। ਇਹਨਾਂ ਦੇ ਡਰੈਸਿਸ ਜਾਂ ਸੂਟ ਤੁਸੀਂ ਐਜ਼ ਏ ਆਈਡੀਆ ਦੇ ਲਈ ਤੁਸੀਂ ਇੱਦਾਂ ਦਾ ਸੂਟ ਹੈ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਫੈਬਰਿਕ ਨੇ ਜਿਹੜੇ ਸ਼ਰਟ ਹੈ ਉਹ ਔਰਗੈਂਜ਼ਾ ਦੀ ਰਹੇਗੀ, ਪ੍ਰਿੰਟ ਵਿਦ ਵਰਕ ਰਹੇਗਾ ਸ਼ਰਟ ਤੇ। ਬਾਟਮ ਹੈ ਜਿਹੜੀ ਪਿਓਰ ਕਰੇਪ ਦੀ ਰਹੇਗੀ। ਇਹਨਾਂ ਨੂੰ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਵਾਲਾ ਸੂਟ ਹੈਂਡ ਵਰਕ ਦਾ ਰਹੇਗਾ। ਸ਼ਰਟ ਹੈ ਜਿਹੜੀ ਔਰਗੈਂਜ਼ਾ ਦੀ ਰਹੇਗੀ, ਬਾਟਮ ਸਿਲਕ ਦੀ ਹੋਏਗੀ, ਦੁਪੱਟਾ ਵੀ ਔਰਗੈਂਜ਼ਾ ਦਾ। ਸ਼ਰਟ ਦੀ ਨੈਕ ਤੇ ਬਾਟਮ ਸਲੀਵਸ ਤੇ ਵਰਕ ਰਹੇਗਾ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank.